ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂਗੇ, ਪਿੰਡ ਝਨੇੜੀ ਦੇ ਵਿੱਚੋਂ ਬਣਾ ਰਹੇ ਹਾਂਗੇ ਤੇ ਜੋ ਪਿੰਡ ਹੈ ਦੋਸਤੋ, ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈਗਾ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਦੋਸਤੋ, ਇੱਕ ਛੋਟੀ ਜਿਹੀ ਬੇਨਤੀ ਹੈ, ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਜੇ ਕੋਈ ਵੀ ਵੀਰ ਦੋਸਤੋ ਆਪਣੇ ਚੈਨਲ ਤੇ ਇਦਾਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈਗਾ, ਤਾਂ ਮੇਰਾ ਨੰਬਰ ਹੈ ਜੋ ਵੀਡੀਓ ਦੀ ਸਟਾਰਟਿੰਗ ਵਿੱਚ ਹੀ ਦਿੱਤਾ ਹੁੰਦਾ ਹੈਗਾ। ਅੱਜ ਦੀ ਵੀਡੀਓ 'ਚ ਦੋਸਤੋ ਲਗਭਗ 15 ਤੋਂ 16 ਨਗ ਦਿਖਾਉਣੇ ਨੇ ਤੁਹਾਨੂੰ, ਜਿਹਦੇ ਵਿੱਚ ਤਾਜ਼ੀਆਂ ਸੂਈਆਂ ਮੱਝਾਂ, ਗਾਵਾਂ, ਕੁਝ ਗੱਭਣ ਮੱਝਾਂ ਤੇ ਗਾਵਾਂ ਵੀ ਨਹੀਂ ਆ। ਮਤਲਬ ਦੋਸਤੋ ਹਰ ਇੱਕ ਪ੍ਰਕਾਰ ਦਾ ਪਸ਼ੂ ਬਾਈ ਕੋਲ ਅਵੇਲੇਬਲ ਹੈਗਾ। ਕੱਲੇ ਕੱਲੇ ਨਗ ਦੀ ਦੋਸਤੋ ਆਪਾਂ ਵੀਡੀਓ 'ਚ ਤੁਹਾਨੂੰ ਜਾਣਕਾਰੀ ਲੈ ਕੇ ਦਵਾਂਗੇ, ਸੋ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਆਜੋ ਬਾਕੀ ਦੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ, ਇੱਕ ਵਾਰ ਆਪਣਾ ਨਾਮ ਦੱਸ ਦਿਓ ਜੀ।
ਬਾਈ ਪੰਮਾ ਝਨੇੜੀ।
ਠੀਕ ਹੈ ਪੰਮੇ ਬਾਈ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂਗੇ, ਉਹਦੇ ਵਿੱਚ ਆਪਾਂ 14 ਤੋਂ 15 ਨਗ ਦਿਖਾਉਣੇ ਨੇਗੇ। ਪਹਿਲਾਂ ਬਾਈ ਆਪਾਂ ਆਪਣੇ ਵਿਊਅਰਾਂ ਨੂੰ ਦੱਸ ਦਈਏ, ਆਪਣਾ ਵਪਾਰ ਦਾ ਕੰਮ ਹੈਗਾ ਤੇ ਘਰੀ ਪਸ਼ੂ ਰੱਖਦੇ ਹਾਂਗੇ ਆਪਾਂ?
ਨਾ, ਵਪਾਰ ਦਾ ਕੰਮ ਆ ਬਾਈ।
ਠੀਕ ਹੈ, ਤੇ ਬਾਈ ਆਪਣੇ ਕੋਲ ਮਤਲਬ ਕਿ ਕਿਸ ਟਾਈਪ ਦੇ ਪਸ਼ੂ ਜ਼ਿਆਦਾ ਆਉਂਦੇ ਨੇਗੇ?
ਬਾਈ ਤਾਜ਼ਾ ਡੰਗਰ ਜ਼ਿਆਦਾ ਲੈਂਦੇ ਆ ਅਸੀਂ।
ਠੀਕ ਹੈ, ਮੱਝਾਂ ਗਾਵਾਂ ਦੋਨੋਂ ਹੀ ਆਉਂਦੀਆਂ ਰਹਿੰਦੀਆਂ ਨੇ।
ਹਾਂਜੀ ਹਾਂਜੀ।
ਠੀਕ ਹੈ, ਤੇ ਬਈ ਆਪਣੇ ਕੋਲ ਜਿਹੜੇ ਪਸ਼ੂ ਨੇ ਕਿਹੜੀ ਰੇਂਜ ਤੋਂ ਕਿੰਨੇ ਤੱਕ ਆਪਣੇ ਕੋਲ ਅਵੇਲੇਬਲ ਹੁੰਦੇ ਨੇਗੇ?
ਬਾਈ 80,000 ਤੋਂ ਲੈ ਕੇ 1,60,000 ਤੱਕ ਡੰਗਰ।
80,000 ਤੋਂ ਸਟਾਰਟਿੰਗ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਠੀਕ ਹੈ, ਮਤਲਬ ਕਿ ਹਰ ਇੱਕ ਵੀਰ ਦੀ ਗੁੰਜਾਇਸ਼ ਦਾ ਪਸ਼ੂ ਆਪਣੇ ਕੋਲ ਮਿਲ ਜਾਂਦਾ ਹੈਗਾ।
ਜੀ।
ਤੇ ਬਈ ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂਗੇ, ਉਹਦੀ ਸਟਾਰਟਿੰਗ ਆਪਾਂ ਇਸ ਸੂਣ ਵਾਲੀ ਮੀਣੀ ਮੱਝ ਤੋਂ ਕਰਾਂਗੇ। ਇਹਦੇ ਬਾਰੇ ਬਈ ਸਾਨੂੰ ਹੁਣ ਦੱਸਿਓ, ਇਹ ਕਿੰਨਵੇਂ ਸੂਏ ਵਾਸਤੇ ਗੱਭਣਾ ਤੇ ਕਿੰਨੇ ਦਿਨ ਰਹਿੰਦੇ ਨੇ ਇਹਦੇ?
ਇਹ ਦੂਜਾ ਸੂਆ ਬਾਈ, ਹਜੇ ਵੀ 4-5 ਦਿਨ ਲੈ ਜੂਗੀ।
ਠੀਕ ਹੈ, 4-5 ਦਿਨ ਲੈ ਜੂਗੀ। ਕੋਈ ਬਈ ਇਹਦੇ ਸੀਮਨ ਦਾ ਪਤਾ ਕਿ ਕਿਹੜਾ ਲੱਗਿਆ ਹੋਇਆ?
ਹਾਂ ਬਾਈ, ਸੀਮਨ ਦਾ ਤਾਂ ਨਹੀਂ ਪਤਾ ਹੈਗਾ, ਆਪਾਂ ਵੀ ਖਰੀਦ ਕੇ ਲੈ ਕੇ ਆਏ ਪਿੰਡ ਦੇ ਵਿੱਚੋਂ।
ਓਕੇ, ਤੇ ਬਈ ਇਹਦਾ ਪਹਿਲੇ ਸੂਏ ਦਾ ਕੋਈ ਆਪਾਂ ਨੂੰ ਰਿਕਾਰਡ ਪਤਾ ਹੋਵੇ ਦੁੱਧ ਦਾ?
12 ਲੀਟਰ ਦੁੱਧ ਪਾਇਆ ਹੋਇਆ ਬਾਈ ਪਲੂਣ ਨੇ।
ਠੀਕ ਹੈ, ਤੇ ਐਤਕੀ ਬਈ ਕਿੰਨੇ ਕੁ ਦੀ ਉਮੀਦ ਰੱਖਦੇ ਆਪਾਂ ਇਹ ਤੋਂ?
ਬਾਈ 14 ਲੀਟਰ ਦੀ।
ਠੀਕ ਹੈ, ਇਹ ਸਿੰਗ ਹਿਲਦੇ ਨੇ ਬਈ ਇਹਦੇ?
ਹਾਂ ਬਾਈ, ਹਿਲਦੇ ਆ, ਦੋਨੇ ਹਿਲਦੇ ਆ।
ਆ ਸਿੰਗ ਦਿਖਾ ਦਿਓ ਦੋਸਤੋ। ਸਿੰਗ ਦੋਸਤੋ ਤੁਸੀਂ ਚੈੱਕ ਕਰ ਲਿਓ। ਦੂਜਾ ਸਿੰਗ ਵੀ ਹਿਲਦਾ ਬਈ?
ਹਾਂ ਬਾਈ, ਦੂਜਾ ਵੀ ਹਿਲਦਾ।
ਠੀਕ ਹੈ ਦੋਸਤੋ, ਸਿੰਗ ਦੋਨੇ ਹਿਲਦੇ ਨੇਗੇ। ਖੋਲ ਲਿਓ ਬਈ ਉਹਨੂੰ। ਤੇ ਬਈ ਆਪਾਂ ਇਹਦਾ ਰੇਟ ਕੀ ਕਰਾਂਗੇ?
ਬਾਈ ਮੁੱਲ ਕੁਛ ਨਹੀਂ, ਲੈਣ ਦੇਣ ਇੱਕ ਪੰਜ ਆ।
ਠੀਕ ਹੈ, ਖੋਲ ਲਿਓ ਬਈ। ਦੋਸਤੋ ਸਿੰਗ ਦੋਨੋਂ ਹਿਲਦੇ ਨੇਗੇ। ਪਹਿਲਾਂ ਦੋਸਤੋ ਤੁਸੀਂ ਤਿਆਰੀ ਚੈੱਕ ਕਰਿਓ, ਤੁਹਾਨੂੰ ਮੱਝ ਖੋਲ ਕੇ ਦਿਖਾਉਣੇ ਆਂਗੇ। ਮੀਣੀ ਮੱਝ ਦੋਸਤੋ ਹਜੇ 4-5 ਦਿਨ ਲੈਂਦੀ ਹੈ ਸੂਣ ਦੇ। ਤੁਸੀਂ ਦੋਸਤੋ ਹਵਾਨੇ ਤੇ ਨਾੜਾਂ ਦੇਖੋ, ਬਿਲਕੁਲ HF ਗਾਵਾਂ ਦੇ ਹਵਾਨੇ ਵਾਂਗੂ ਨਾੜਾਂ ਚਮਕਦੀਆਂ ਨੇ। ਪਿੱਛੋਂ ਦੋਸਤੋ ਤਿਆਰੀ ਚੈੱਕ ਕਰਿਓ ਮੱਝ ਦੀ, ਬਿਲਕੁਲ ਪੰਡ ਬੰਨੀ ਹੋਈ ਆ ਹਵਾਨੇ ਵਾਲੀ ਤਾਂ। ਤੇ ਦੁੱਧ ਦੋਸਤੋ ਜਿੰਨਾ ਵੀਰ ਨੇ ਦੱਸਿਆ ਕੋਈ ਸ਼ੱਕ ਨਹੀਂ ਵੀ ਇੰਨਾ ਦੁੱਧ ਮੱਝ ਨੇ ਦੇਣਾ ਕਿ ਨਹੀਂ। ਬਾਕੀ ਰੇਟ ਦੋਸਤੋ 1.5 ਕਰਿਆ ਬਾਈ ਨੇ, ਮੱਝ ਦੇ ਹਿਸਾਬ ਤੇ ਰੇਟ ਬਿਲਕੁਲ ਜਾਇਜ਼ ਹੈ। ਬਾਕੀ ਤੁਸੀਂ ਸਾਹਮਣੇ ਆ ਕੇ ਦੇਖਣਾ ਹੈਗਾ ਤੇ ਆਪਦੀ ਤਸੱਲੀ ਕਰਕੇ ਤੁਹਾਨੂੰ ਫੇਰ ਹੀ ਪਸ਼ੂ ਲੈਣਾ ਹੈਗਾ। ਨਜ਼ਦੀਕ ਤੋਂ ਤੁਹਾਨੂੰ ਮੈਂ ਦੁਬਾਰੇ ਦਿਖਾ ਦਿੰਦਾ ਹਵਾਨਾ, ਤੁਸੀਂ ਚੈੱਕ ਕਰਿਓ। ਬਹੁਤ ਸਿਰੇ ਦੀ ਚੀਜ਼ ਤਿਆਰ ਹੋਣਾ ਦੋਸਤੋ ਨੇ, ਹਜੇ 4 ਤੋਂ 5 ਦਿਨ ਦੀ ਕੱਚੀ ਹੈਗੀ। ਜਿਸ ਦਿਨ ਤਿਆਰ ਹੋ ਗਈ ਹਵਾਨਾ ਇਹਦਾ ਉਸ ਦਿਨ ਹੋਰ ਹੀ ਰੂਪ ਧਾਰਨ ਕਰ ਚੁੱਕਿਆ ਹੋਊਗਾ। ਬਾਕੀ ਦੋਸਤੋ ਤੁਸੀਂ ਉਰੋਂ ਨਜ਼ਦੀਕ ਤੋਂ ਚੈੱਕ ਕਰ ਲਿਓ। ਬਾਕੀ ਹਵਾਨੇ ਤੇ ਦੋਸਤੋ ਨਾੜਾਂ ਤੁਹਾਨੂੰ ਜ਼ਰੂਰ ਦਿਖਾ ਦਿੰਦਾ।
ਨਾੜਾਂ ਤੁਸੀਂ ਚੈੱਕ ਕਰਿਓ ਹਵਾਨੇ ਤੇ। ਮੀਣੀ ਮੱਝ ਦੋਸਤੋ, ਸਿੰਗ ਦੋਨੋਂ ਹਿਲਦੇ ਨੇ, 1,05,000 ਰੇਟ ਹੈ। ਆ ਜਾਓ ਬਾਈ। ਬਾਈ, ਅੱਜ ਦੀ ਵੀਡੀਓ ਜਿਹੜੀ ਆਪਾਂ 2 ਨੰਬਰ ਮੱਝ ਦਿਖਾਉਣੀ ਹੈ, ਇਹਦੇ ਬਾਰੇ ਦੱਸਿਓ ਹੁਣ, ਇਹਦੀ ਕੀ ਡਿਟੇਲ ਹੈ ਜੀ?
ਇਹ ਚੌਥੇ ਸੂਏ ਸੂਈ ਆ ਬਈ।
ਠੀਕ ਹੈ।
ਅੱਜ ਚੌਥਾ ਪੰਜਵਾਂ ਦਿਨ ਸੂਈ ਨੂੰ ਆ।
ਠੀਕ ਹੈ, ਬੱਚਾ ਨਾਲ ਇਹਦੇ ਬਾਈ ਕੱਟਾ ਕੱਟੀ?
ਕੱਟੀ ਆ ਬਾਈ।
ਠੀਕ ਹੈ, ਬੱਚਾ ਕੱਟੀ ਹੈ। ਕੱਟੀ ਦਾ ਪਤਾ ਬਾਈ ਕਿਹੜੇ ਸੀਮਨ ਦੀ ਹੈ?
ਹਾਂਜੀ। ਨਾ, ਕੋਈ ਸਿਮਣ ਦਾ ਨਹੀਂ ਪਤਾ ਬਾਈ।
ਠੀਕ ਹੈ, ਤੇ ਇਹਦੇ ਥੱਲੇ ਵੀ ਹੁਣ ਦੁੱਧ ਕਿੰਨਾ ਕੁ ਤਿਆਰ ਹੋਣਾ?
ਬਈ 11 ਲੀਟਰ ਬੋਲੀ ਹਾਜ਼ਰ ਆ।
ਠੀਕ ਹੈ, ਇਹ ਤੋਂ ਵੀ ਆਪਾਂ ਕਿੰਨੇ ਕੁ ਦੁੱਧ ਦੀ ਉਮੀਦ ਰੱਖਦੇ ਹਾਂਗੇ?
ਬਈ 16 ਲੀਟਰ ਦੁੱਧ ਦੀ ਉਮੀਦ ਆ।
ਠੀਕ ਹੈ, ਤੇ ਇਹਦਾ ਰੇਟ ਬਾਈ ਕੀ ਕਰਾਂਗੇ ਆਪਾਂ?
ਬਈ ਮੁੱਲ ਇੱਕ ਵੀਹ ਕਰਾ ਲਾ, ਕਿੰਨਾ ਮਰਜ਼ੀ ਕਰਾਈ ਹੈ, ਇੱਕ 15 ਦੀ ਮੱਝ ਦਵਾਂਗੇ।
ਠੀਕ ਹੈ, ਇਹਨੂੰ ਵੀ ਖੋਲਿਓ ਬਾਈ। ਦੋਸਤੋ, ਇਹਨੂੰ ਥੋੜਾ ਕੁ ਟਾਈਮ ਹੀ ਹੋਇਆ ਸੂਈ ਨੂੰ ਤੇ ਇਸ ਟਾਈਮ 11 ਕਿਲੋ ਦੁੱਧ ਬਾਈ ਕਹਿੰਦਾ ਤਿਆਰ ਹੈਗਾ। ਬੱਚਾ ਦੋਸਤੋ ਨਾਲ ਇਹਦੇ ਕੱਟੀ ਹੈ। ਕੱਦ ਕਾਠ ਦੋਸਤੋ ਮੱਝ ਦਾ ਬਹੁਤ ਵੱਡਾ ਇਹਦਾ। ਚੌਥੇ ਸੂਏ ਸੂਈ ਹੈਗੀ ਤੇ ਪਿੱਛੋਂ ਦੋਸਤੋ ਤਿਆਰੀ ਤੁਸੀਂ ਇਹਦੀ ਵੀ ਚੈੱਕ ਕਰਿਓ, ਬਹੁਤ ਸੋਹਣੀ ਤਿਆਰੀ ਹੈ ਹਵਾਨੇ ਦੀ। ਲਗਭਗ ਦੋਸਤੋ 3 ਵਜੇ ਵੀਡੀਓ ਬਣਾ ਰਹੇ ਹਾਂਗੇ ਦੁਪਹਿਰ ਦੇ ਸਮੇਂ ਆਪਾਂ, ਤੇ ਤੁਸੀਂ ਉਸ ਹਿਸਾਬ ਤੇ ਜੱਜਮੈਂਟ ਲਾ ਲੈਣੀ ਹੈਗੀ।
ਬਾਕੀ ਸਵੇਰੇ ਵੀ 7 7:30 ਵਜੇ ਧਾਰਾ ਕੱਢ ਦੇਣਗੇ।
ਠੀਕ ਹੈ ਦੋਸਤੋ, ਤੜਕੇ ਵੀ ਬਾਈ ਦੱਸਦੇ ਵੀ ਇਹਨਾਂ ਦੀ ਚੁਆਈ ਹੈ ਜੋ 7 ਤੋਂ 7:30 ਵਜੇ ਦੇ ਕਰੀਬ ਹੋਈ ਹੈ। ਤੇ ਹਵਾਨਾ ਦੋਸਤੋ ਇਹਨੇ ਬਾਈ ਨਾਲ ਜੋ ਪਹਿਲਾਂ ਗੱਲਬਾਤ ਹੋਈ ਹੈ, ਬਾਈ ਨੇ ਦੱਸਿਆ ਵੀ ਇਹ ਤੋਂ ਤੁਰਿਆ ਨਹੀਂ ਜਾਂਦਾ ਹੁੰਦਾ ਮੱਝ ਤੋਂ ਜਦੋਂ ਚੁਆਈ ਦਾ ਟਾਈਮ ਆਉਂਦੀ ਹੈ। ਬਾਕੀ ਕੱਟੀ ਦੋਸਤੋ ਤੁਸੀਂ ਵੀਡੀਓ 'ਚ ਦੇਖ ਲਓ, ਕੱਟੀ ਵੀ ਦੋਸਤੋ ਬਿਲਕੁਲ ਆਪਦੀ ਮਾਂ ਵਾਂਗੂ ਹੀ ਖੁੱਲੇ ਢਾਂਚੇ ਦੀ ਮੱਝ ਬਣੂਗੀ। ਬਾਕੀ ਦੋਸਤੋ ਨਜ਼ਦੀਕ ਤੋਂ ਤੁਹਾਨੂੰ ਦਿਖਾ ਦਿੰਦੇ ਆ। ਥੱਲੋਂ ਦੋਸਤੋ ਸਾਫ਼ ਹੈ ਕਿ ਮੱਝ ਕੋਈ ਸਾਈਡ ਵਗੈਰਾ ਨਹੀਂ ਹੈਗੀ, ਬਹੁਤ ਸੋਹਣਾ ਨਿਖੜਵਾਂ ਥਣ ਮੱਝ ਦਾ ਇਸ ਟਾਈਮ ਜੋ ਤੁਸੀਂ ਵੀਡੀਓ 'ਚ ਦੇਖ ਸਕਦੇ ਹੋਗੇ। ਬਾਕੀ ਮੂੰਹ ਮੱਥਾ ਦੋਸਤੋ ਵੀਡੀਓ 'ਚ ਤੁਸੀਂ ਬਿਲਕੁਲ ਸਾਫ਼ ਦੇਖ ਰਹੇ ਹੋਗੇ। ਬਾਈ, ਅੱਜ ਦੀ ਵੀਡੀਓ ਜਿਹੜੀ ਆਪਾਂ 3 ਨੰਬਰ ਤੇ ਨੀਲੀ ਰਾਵੀ 'ਚ ਜਿਹੜੀ ਕ੍ਰਾਸ 'ਚ ਮੱਝ ਪੈਂਦੀ ਹੈ ਦੇਖੋ, ਇਹਦੇ ਬਾਰੇ ਦੱਸਿਓ ਹੁਣ, ਇਹਦੀ ਕੀ ਡਿਟੇਲ ਹੈ ਬਾਈ?
ਬਈ ਤੀਜਾ ਸੂਆ ਸੂਗੀ।
ਠੀਕ ਹੈ।
ਹਾਂ, ਕੱਚੀ ਆ ਹਜੇ 10 ਦਿਨਾਂ ਦੀ।
ਠੀਕ ਹੈ, ਤੇ
ਦੁੱਧ ਇਹਦਾ ਵੀ 14-15 ਕਿਲੋ ਦੁੱਧ ਦਾ ਰਿਕਾਰਡ ਰਿਹਾ ਹੈਗਾ।
ਠੀਕ ਹੈ, ਤੇ ਇਹਦਾ ਰੇਟ ਬਾਈ ਕੀ ਰਹੂਗਾ ਇਹਦਾ?
ਬਈ ਇਹ ਮੱਝ ਦੇ ਦਾਂਗੇ 1,20,000 ਦੀ।
ਠੀਕ ਹੈ ਦੋਸਤੋ, ਜਿਹੜੀਆਂ ਤਾਜ਼ੀਆਂ ਗਾਵਾਂ ਨੇਗੀਆਂ ਤੇ ਮੱਝਾਂ ਨੇ ਸਿਰਫ ਤੁਹਾਨੂੰ ਉਹੀ ਤੋਰ ਕੇ ਦਿਖਾਵਾਂਗੇ, ਕਿਉਂਕਿ ਨਗ ਜ਼ਿਆਦਾ ਨੇ, ਜੇ ਕੱਲਾ ਕੱਲਾ ਤੋਰ ਕੇ ਦਿਖਾਵਾਂਗੇ ਤਾਂ ਵੀਡੀਓ ਆਪਣੀ ਬਹੁਤ ਲੰਬੀ ਬਣ ਜੂਗੀ। ਜਿਹੜੇ ਗੱਭਣ ਪਸ਼ੂ ਨੇ ਦੋਸਤੋ ਤੁਸੀਂ ਇੱਕ ਜਗ੍ਹਾ ਤੇ ਖੜੀ ਦੇਖ ਲਿਓ। ਬਾਕੀ ਥਣਾਂ ਹਵਾਨਾ ਦੋਸਤੋ ਇਸ ਮੱਝ ਦਾ ਹੀ ਬਹੁਤ ਸਾਫ਼, ਬਾਕੀ ਮੂੰਹ ਮੱਥਾ ਜਿੱਦਾਂ ਦਾ ਹੈਗਾ ਵੀਡੀਓ 'ਚ ਕਲੀਅਰ ਦੇਖ ਸਕਦੇ ਹੋ। ਦੋਸਤੋ ਨੀਲੀ ਰਾਵੀ 'ਚ ਪੈਂਦੀ ਹੈਗੀ ਮੱਝ, ਮਤਲਬ ਕਿ ਕ੍ਰਾਸ ਹੈਗੀ ਦੋਸਤੋ ਮੋਹਰਾ ਤੇ ਨੀਲੀ ਦਾ। ਬਾਕੀ ਬੱਚੇ ਦੋਸਤੋ ਇਹ ਤੋਂ ਨੀਲੀ ਰਾਵੀ ਦੇ ਬਹੁਤ ਅੱਗੇ ਸੋਹਣੇ ਲਏ ਜਾ ਸਕਦੇ ਨੇਗੇ। ਤੇ ਦੋਸਤੋ ਜਿਹੜਾ ਅੱਜ ਤੁਹਾਨੂੰ ਇੱਕ ਬੂਰਾ ਕੱਟਾ ਦਿਖਾਉਣਾ ਵੀਡੀਓ 'ਚ, ਇਹਦੀ ਡਿਟੇਲ ਵੀ ਆਪਾਂ ਬਾਈ ਤੋਂ ਲੈ ਲੈਂਦੇ ਹੈਗੇ। ਬਾਈ, ਇਹ ਬੂਰੇ ਕੱਟੇ ਦੀ ਹੁਣ ਕਿੰਨੀ ਕੁ ਉਮਰ ਹੋਊਗੀ?
ਇਹ ਬਈ 2 ਸਾਲ ਦਾ ਹੋ ਗਿਆ ਕੱਟਾ ਜੀ।
ਠੀਕ ਹੈ, 2 ਸਾਲ ਦਾ ਹੋ ਗਿਆ। ਇਹਦਾ ਪਤਾ ਬਈ ਕੁਝ ਕਿਹੜੇ ਸਾਹ ਦਾ ਇਹ?
ਨਾ ਭਰਾਵਾ, ਪਿੰਡ ਦੇ ਵਿੱਚੋਂ ਲਿਆ ਹੈਗਾ।
ਓਕੇ, ਠੀਕ ਹੈ।
ਬਸ ਬੂਰੇ ਝੋਟੇ ਨੇ ਉਹਨਾਂ ਦੀ ਤਿਆਰ ਹੋਇਆ ਹੋਇਆ ਕਿ।
ਓਕੇ, ਮਤਲਬ ਕਿ ਇਹਦੀ ਮਾਂ ਥੱਲੇ ਕਿੰਨਾ ਕੁ ਦੁੱਧ ਸੀਗਾ ਬਈ ਉਹ ਵੈਸੇ?
ਮਾਂ ਥੱਲੇ ਇਹਦੇ ਬਈ 14 ਲੀਟਰ ਦੁੱਧ।
ਠੀਕ ਹੈ, ਤੇ ਇਹਦਾ ਰੇਟ ਬਈ ਕੀ ਰੱਖਾਂਗੇ ਆਪਾਂ?
ਬਈ ਰੇਟ ਕਿੰਨਾ ਮਰਜ਼ੀ ਕਰਾ ਲਾ, 35,000 ਦਾ ਕੱਟਾ ਦੇ ਦਾਂਗੇ।
ਠੀਕ ਹੈ, 35 ਦਾ ਦੇ ਦਾਂਗੇ। ਦੋਸਤੋ ਬੂਰਾ ਕੱਟਾ ਹੈਗਾ ਤੇ ਪਿੰਡ ਤੁਸੀਂ ਦੇਖਿਓ ਤੇ ਕਾਲੇ ਤਿਲ ਨੇਗੇ ਪਿੰਡ ਦੇ। ਬਾਕੀ ਅੰਗਾਂ ਪੈਰਾਂ ਦੋਸਤੋ ਬਹੁਤ ਸਾਫ ਸੁਥਰਾ, ਕੱਦ ਕਾਠ ਦੋਸਤੋ ਉਮਰ ਦੇ ਹਿਸਾਬ ਤੇ ਚੰਗਾ ਹੈਗਾ। ਸਿੰਗ ਦੋਸਤੋ ਤੁਸੀਂ ਦੇਖਿਓ, ਸਿੰਗ ਬਿਲਕੁਲ ਕੁੰਡਾ ਕਰਨਾ, ਬਿਊਟੀ ਦੋਸਤੋ ਕੱਟੇ ਦੀ ਬਹੁਤ ਜ਼ਿਆਦਾ ਹੈ।
ਇਹ ਸੰਭਾਲ ਨਹੀਂ ਕਰੀ ਹੋਈ ਸੀ ਬੰਦੇ ਦੀ ਬਾਈ।
ਠੀਕ ਹੈ।
ਹਾਂ, ਅਣਟੇਲੀ ਸੇਵਾ ਦੇ ਵਿੱਚੋਂ ਆਇਆ ਹੋਇਆ ਸੀਗਾ ਜੀ।
ਠੀਕ ਹੈ ਬਈ। ਬਾਕੀ ਦੋਸਤੋ ਤੁਸੀਂ ਦੇਖ ਲਓ, ਬਹੁਤ ਘੱਟ ਸੰਭਾਲ ਵਾਲੇ ਵੀਰ ਕੋਲੋਂ ਆਇਆ ਹੋਇਆ ਹੈਗਾ, ਪਰ ਜੇ ਕੋਈ ਵੀਰ ਚੰਗੀ ਸੰਭਾਲ ਕਰੂਗਾ ਦੋਸਤੋ ਤਾਂ ਇਹਨੇ ਰਿਜ਼ਲਟ ਬਹੁਤ ਸੋਹਣਾ ਦੇਣਾ ਕਿਸੇ ਬਾਈ ਕੋਲ ਜਾ ਕੇ। ਬਿਊਟੀ ਦੋਸਤੋ ਫੁੱਲ ਹੈਗੀ। ਤੇ ਬਾਈ ਅੱਜ ਦੀ ਵੀਡੀਓ ਜਿਹੜੀ 5 ਨੰਬਰ ਤੇ ਮੱਝ ਦਿਖਾਉਣੀ ਹੈਗੀ ਆਪਾਂ, ਇਹਦੇ ਬਾਰੇ ਵੀ ਆਪਣੇ ਵਿਊਅਰਾਂ ਨੂੰ ਦੱਸ ਦਈਏ ਆਪਾਂ।
ਇਹ ਬਾਈ ਤੀਜੇ ਸੂਏ ਸੂਗੀ ਇਹ ਵੀ।
ਠੀਕ ਹੈ।
ਇਹਦਾ ਰਿਕਾਰਡ ਰਿਹਾ ਦੁੱਧ ਦਾ 16-17 ਕਿਲੋ ਦਾ।
ਠੀਕ ਹੈ। ਤੇ ਐਤਕੀ ਬਈ ਹੁਣ ਇਹਦੇ ਕਿੰਨੇ ਕੁ ਦਿਨ ਰਹਿ ਗਏ ਸੂਣ ਦੇ ਵਿੱਚ?
ਹਾਂਜੀ। ਬਾਈ ਇਹ ਵੀ ਹਜੇ ਹਫਤਾ 10 ਦਿਨ ਇਹ ਵੀ ਲੈ ਜੂਗੀ।
ਠੀਕ ਹੈ। ਤੇ ਇਹਦਾ ਰੇਟ ਬਈ ਕੀ ਕਰਾਂਗੇ ਆਪਾਂ?
ਇਹ ਬਾਈ ਰੇਟ ਇਹ ਦੇ ਦਾਂਗੇ ਇਹ ਵੀ 1,30,000 ਦੀ।
ਠੀਕ ਹੈ। ਦੋਸਤੋ 1,30,000 ਡਿਮਾਂਡ ਹੈ। ਇਹ ਵੀ ਮੱਝ ਗੱਭਣ ਹੈ ਤੇ 16-17 ਕਿਲੋ ਦੁੱਧ ਬਾਈ ਕਹਿੰਦਾ ਪਿਛਲੇ ਸੂਏ ਨੇ ਦਿੱਤਾ ਹੈਗਾ। ਬਾਕੀ ਹਵਾਨਾ ਦੋਸਤੋ ਤੁਸੀਂ ਚੈੱਕ ਕਰਿਓ, ਮੱਝ ਦਾ ਹਵਾਨਾ ਗਵਾਹੀ ਭਰਦਾ ਹੈ ਇਸ ਚੀਜ਼ ਦੀ ਵੀ ਜਿੰਨਾ ਦੁੱਧ ਦੱਸਿਆ ਹੈਗਾ ਓਨਾ ਦੁੱਧ ਦੇਣਾ ਚਾਹੀਦਾ ਜਾਂ ਨਹੀਂ। ਢਾਂਚਾ ਦੋਸਤੋ ਇਸ ਮੱਝ ਦਾ ਵੀ ਬਹੁਤ ਸੋਹਣਾ। ਬਾਕੀ ਤੁਸੀਂ ਦੋਸਤੋ ਸਾਹਮਣੇ ਆ ਕੇ ਚੀਜ਼ ਦੇਖਣੀ ਹੈ ਤੇ ਵੀਡੀਓ ਤੇ ਸਾਹਮਣੇ ਦਾ ਬਹੁਤ ਫਰਕ ਹੁੰਦਾ, ਕਿਉਂਕਿ ਵੀਡੀਓ 'ਚ ਓਡਾ ਕੱਦ ਕਾਠ ਪਸ਼ੂ ਦਾ ਨਹੀਂ ਪਤਾ ਲੱਗਦਾ ਜਿੰਨਾ ਤੁਸੀਂ ਅੱਖੀ ਦੇਖ ਕੇ ਪਤਾ ਕਰਨਾ ਪਸ਼ੂ ਦਾ। ਬਾਕੀ ਦੋਸਤੋ ਸਿੰਗ ਮੱਝ ਦਾ ਬਹੁਤ ਸੋਹਣਾ, ਇਹਦਾ ਵੀ ਢਾਂਚੇ ਦੇ ਹਿਸਾਬ ਤੇ ਜੱਚਦਾ ਹੈਗਾ। ਤੇ ਅੱਜ ਦੀ ਵੀਡੀਓ ਜਿਹੜੀ 6 ਨੰਬਰ ਮੱਝ ਹੈਗੀ ਬਈ, ਇਹਦੇ ਬਾਰੇ ਵੀ ਆਪਾਂ ਜਾਣਕਾਰੀ ਦਿਓ।
ਇਹ ਬਾਈ 20 ਦਿਨਾਂ ਦੀ ਕੱਚੀ ਹੈਗੀ ਹਜੇ।
ਠੀਕ ਹੈ। ਇਹ ਹੁਣ ਕਿੰਨਵੇਂ ਸੂਏ ਵਾਸਤੇ ਗੱਭਣਾ ਬਈ?
ਇਹ ਤੀਜੇ ਸੂਏ ਸੂਗੀ ਬਾਈ।
ਠੀਕ ਹੈ। ਇਹਦਾ ਦੁੱਧ ਦਾ ਰਿਕਾਰਡ ਕੀ ਰਿਹਾ ਬਈ?
ਇਹਦਾ ਵੀ 15 ਕਿਲੋ ਦੁੱਧ ਦਾ ਰਿਕਾਰਡ ਰਿਹਾ, ਉਰੀ ਪਿੰਡ ਦੇ ਵਿੱਚੋਂ ਮੱਝ ਲਈ ਹੋਈ ਹੈ ਬਾਈ।
ਠੀਕ ਹੈ। ਤੇ ਇਹਦਾ ਬਈ ਰੇਟ ਹੁਣ ਕੀ ਰਹੂਗਾ?
ਬਾਈ ਇਹ ਵੀ 1,30,000 ਦੀ ਦੇ ਦਾਂਗੇ।
ਠੀਕ ਹੈ ਦੋਸਤੋ 1,30,000 ਰੇਟ ਹੈ। ਮੱਝ ਹਜੇ ਕੱਚੀ ਹੈਗੀ, ਪਰ ਬਾਈ ਕਹਿੰਦਾ ਪਿੰਡ ਚੋਂ ਹੀ ਲਈ ਹੈ ਦੋਸਤੋ। ਦੁੱਧ ਦੀ ਰਿਪੋਰਟ ਇਹਦੀ ਵੀ ਬਹੁਤ ਓਕੇ ਦੀ ਹੈਗੀ।
ਗਾਰੰਟੀ ਦੇ ਦਾਂਗੇ 15 ਕਿਲੋ ਦੀ ਬਾਈ।
ਠੀਕ ਹੈ, 15 ਕਿਲੋ ਦੋਸਤੋ ਗਾਰੰਟੀ ਹੈਗੀ।
ਹਾਂਜੀ।
ਬਾਕੀ ਤੁਸੀਂ ਸਾਹਮਣੇ ਆ ਕੇ ਬਾਈ ਨਾਲ ਗੱਲਬਾਤ ਕਰਨੀ ਹੈ ਤਾਂ ਰੇਟ ਦੇ ਵਿੱਚ ਫਰਕ ਜ਼ਰੂਰ ਪੈ ਜਾਂਦਾ ਹੁੰਦਾ ਹੈਗਾ। ਵੀਡੀਓ 'ਚ ਦੋਸਤੋ ਤੁਹਾਨੂੰ ਜਿਹੜੀ ਤਾਜੀ ਸੂਈ ਗਾਂ ਦਿਖਾਉਣੀ ਹੈਗੀ, ਉਹਦੀ ਸਟਾਰਟਿੰਗ ਆਪਾਂ ਇਸ ਕਾਲੀ ਗਾਂ ਤੋਂ ਕਰਾਂਗੇ, 1 ਨੰਬਰ ਗਾਂ ਤੋਂ ਕਰਾਂਗੇ। ਆਜੋ ਬਾਈ ਤੋਂ ਇਹਦੀ ਡਿਟੇਲ ਵੀ ਆਪਾਂ ਲੈ ਲੈਂਦੇ ਹੈਗੇ। ਬਈ ਇਸ ਕਾਲੀ ਗਾਂ ਬਾਰੇ ਦੱਸੋ ਨਾ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਬਾਈ ਇਹਨੂੰ ਹਫਤਾ ਹੋ ਗਿਆ ਸੂਈ ਨੂੰ, 17 ਲੀਟਰ ਦੁੱਧ ਇਸ ਟਾਈਮ ਹਾਜ਼ਰ ਆ, ਲੀਟਰ ਮਾਰ ਕੇ ਦੇ ਦਾਂਗੇ ਤਸੱਲੀ ਕਰਾ ਕੇ।
ਠੀਕ ਹੈ। ਠੀਕ ਹੈ। ਇਹ ਕਿੰਨਵਾਂ ਸੂਆ ਸੂਈ ਬਈ ਐਤਕੀ?
ਇਹ ਬਾਈ ਦੂਸਰਾ ਸੂਆ,
ਠੀਕ ਹੈ। ਬੱਚਾ ਬਈ ਨਾਲ ਇਹਦੇ ਕੀ ਹੈਗਾ?
ਬੱਚਾ ਬਾਈ।
ਬੱਚਾ ਬੱਚਾ ਹੈਗਾ। ਠੀਕ ਹੈ।
ਹਾਂਜੀ।
ਤੇ ਇਹਦਾ ਰੇਟ ਬਈ ਆਪਾਂ ਕੀ ਕਰਾਂਗੇ?
ਬਾਈ ਰੇਟ ਕਿੰਨਾ ਮਰਜ਼ੀ ਕਰਾ ਲਾ, 60,000 ਦੀ ਗਾਂ ਦੇ ਦਾਂਗੇ।
60,000 ਦੇ ਦਾਂਗੇ। ਠੀਕ ਹੈ ਦੋਸਤੋ ਤੁਸੀਂ ਇਹ ਹਵਾਨਾ ਚੈੱਕ ਕਰਿਓ।
ਹਾਂ, 17 ਲੀਟਰ ਦੁੱਧ ਮਿਣ ਕੇ ਦੇ ਦਾਂਗੇ, ਜਮੀ ਠੰਡੀ ਸੀਲ ਆ।
ਦੋਸਤੋ ਇਹ ਤੁਹਾਨੂੰ ਖੋਲ ਕੇ ਨਹੀਂ ਦਿਖਾਉਂਦੇ ਹੈਗੇ ਕਿਉਂਕਿ ਥੋੜਾ ਜਿਹਾ ਧੱਕਾ ਕਰਦੀਆਂ ਨੇਗੀਆਂ, ਉਰੇ ਜਗ੍ਹਾ ਥੋੜੀ ਜਿਹੀ ਕੰਜਸਟਡ ਹੈਗੀ ਤੇ ਤੁਹਾਨੂੰ ਇੱਕ ਜਗ੍ਹਾ ਤੇ ਖੜੀ ਦਿਖਾ ਦਿੰਦੇ ਹੈਗੇ। ਮੂੰਹ ਮੱਥਾ ਦੋਸਤੋ ਤੁਸੀਂ ਦੇਖਿਓ, ਥੋੜੀ ਕ੍ਰੋਸ ਅੰਗ ਦੇ ਵਿੱਚ ਪੈਂਦੀ ਹੈ, ਤੁਹਾਨੂੰ ਗਰਮੀ ਗਰਮੀ ਚੰਗਾ ਦੁੱਧ ਪਈ ਜਾਊਗੀ। ਹਵਾਨਾ ਨੀਚੋਂ ਚੈੱਕ ਕਰਿਓ, ਕੋਈ ਸਾਈਡ ਵਗੈਰਾ ਨਹੀਂ ਹੈਗੀ। ਬਾਕੀ ਦੋਸਤੋ ਸੀਲ ਠੰਡੀ ਹੈ।
ਬਾਕੀ ਚਵਾਈ ਚੂਈ ਹੈਗੀ ਬਾਈ ਐਨ ਇੱਕ ਨੰਬਰ।
ਠੀਕ ਹੈ। ਚਵਾਈ ਦੋਸਤੋ ਬਾਈ ਕਹਿੰਦਾ ਬਹੁਤ ਸੋਹਣੀ ਹੈ ਇਹਦੀ। ਬੱਚਾ ਦੋਸਤੋ ਇਹਦਾ ਨਾਲ ਬੱਚਾ ਹੈਗਾ, ਬੱਚਾ ਤੁਸੀਂ ਸਕਰੀਨ ਤੇ ਕਲੀਅਰ ਦੇਖ ਸਕਦੇ ਹੋ। 17 ਕਿਲੋ ਦੁੱਧ ਦੋਸਤੋ ਕੋਈ ਵੀ ਵੀਰ 4 ਟਾਈਮ 5 ਟਾਈਮ ਚੋ ਕੇ ਲਿਜਾ ਸਕਦਾ ਹੈਗਾ। ਤੇ 60,000 ਦੀ ਦੋਸਤੋ ਬਾਈ ਕਹਿੰਦਾ ਆਪਾਂ ਦੇਣੀ ਹੈਗੀ, ਤੇ ਮੌਕੇ ਤੇ ਤੁਹਾਡਾ ਮਾਨਤਾਨ ਵੀ ਦੋਸਤੋ ਬਾਈ ਜ਼ਰੂਰ ਕਰੂਗਾ ਜਾਂਦਾ। ਤੇ ਅੱਜ ਦੀ ਵੀਡੀਓ ਜਿਹੜੀ ਦੋਸਤੋ ਤੁਹਾਨੂੰ ਇੱਕ ਗਰਲੈਂਡੋ ਨਸਲ ਦੀ ਗਾਂ ਦਿਖਾਉਣੀ ਹੈਗੀ ਅੱਜ ਬਾਈ ਤੋਂ, ਇਹਦੀ ਡਿਟੇਲ ਵੀ ਆਪਾਂ ਲੈ ਲੈਂਦੇ ਹੈਗੇ। ਬਾਈ ਇਸ ਬਾਰੇ ਦੱਸਿਓ ਹੁਣ ਇਹ ਕਿੰਨੇ ਕੁ ਚਿਰ ਦੀ ਗੱਭਣ ਹੈਗੀ?
ਇਹ ਬਾਈ 10 ਦਿਨਾਂ ਦੀ ਕੱਚੀ ਹੈਗੀ।
10 ਦਿਨ ਦੀ ਕੱਚੀ ਹੈਗੀ।
ਹਾਂਜੀ।
ਠੀਕ ਹੈ। ਤੇ ਇਹਦਾ ਪਹਿਲੇ ਸੂਏ ਦਾ ਆਪਾਂ ਕਿੰਨੇ ਕੁ ਦੁੱਧ ਦਾ ਅੰਦਾਜ਼ਾ ਲਾਉਣਾ ਵੀ ਪਾ ਦੂਗੀ?
ਬਾਈ ਪਾ ਦੂਗੀ 20 ਲੀਟਰ ਦੁੱਧ।
ਠੀਕ ਹੈ। ਤੇ ਇਹਦਾ ਰੇਟ ਬਾਈ ਆਪਾਂ ਕੀ ਰੱਖਾਂਗੇ?
65,000 ਰੁਪਈਆ ਬਾਈ।
ਠੀਕ ਹੈ ਦੋਸਤੋ 65,000 ਰੇਟ ਹੈਗਾ।
ਮੌਕੇ ਤੇ ਮਾਨਤਾ
ਪਹਿਲੇ ਸੂਏ ਸੂਣਾਗਾ। ਕਿੰਨੇ ਦਿਨ ਦੀ ਕੱਚੀ ਹੈ ਬਾਈ ਇਹ?
10 ਦਿਨਾਂ ਦੀ ਕੱਚੀ ਹੈ ਬਾਈ।
ਠੀਕ ਹੈ, 10 ਦਿਨ ਦੀ ਕੱਚੀ ਹੈ। ਇਹਦਾ ਦੋਸਤੋ ਤੁਸੀਂ ਮੂੰਹ ਮੱਥਾ ਦੇਖਿਓ, ਬਹੁਤ ਸੋਹਣੀ ਬਰੀਡ ਤਿਆਰ ਕਰੂਗੀ ਦੋਸਤੋ ਭਾਗਾਂ ਵਾਲੀ, ਜਿਹੜਾ ਵੀ ਵੀਰ ਲੈ ਕੇ ਆਂਦਾ।
ਛੋਟੀ ਦੋਸਤੋ ਸ਼ਾਖ ਜ਼ਰੂਰ ਹੈਗੀ ਬਹਿਣੀ ਵਾਲੇ ਪਾਸੇ ਦੋਨੇ ਥਣਾਂ ਦੇ ਵਿਚਾਲੇ, ਪਰ ਇਹ ਬਾਈ ਨਾਲ ਜੋ ਪਹਿਲਾਂ ਗੱਲਬਾਤ ਹੋਈ ਦੋਸਤੋ, ਬਾਈ ਕਹਿੰਦਾ ਇਹ ਚੱਲਦੀ ਨਹੀਂ ਹੈਗੀ, ਛੋਟੀ ਜਿਹੀ ਸ਼ਾਖ ਹੈ।
ਬਾਕੀ ਊਂ ਵੀ ਸੀਲ ਠੰਡੀ ਆ ਬਈ ਯਾਰ, ਕਿਵੇਂ ਹੱਥ ਮਰਜੀ ਕਿਵੇਂ ਮਰਜੀ ਕਰੀ ਜਾ।
ਠੀਕ ਹੈ, ਬਾਕੀ ਸੀਲ ਠੰਡੀ ਦੋਸਤੋ ਫੁੱਲ ਹੈ। ਕੱਦ ਕਾਠ ਦੋਸਤੋ ਦਾ ਬਹੁਤ ਵੱਡਾ ਕੱਦ ਕਾਠ ਹੈਗਾ ਪਹਿਲੇ ਸੂਏ ਦੇ ਹਿਸਾਬ ਤੇ। ਬਾਈ ਇਹਦਾ ਦੰਦੋਂ ਪਤਾ ਕਿਵੇਂ ਹੈਗੀ?
ਚਾਰ ਦੰਦ ਆ ਬਈ।
ਠੀਕ ਹੈ, ਚਾਰ ਦੰਦ ਹੈ ਦੋਸਤੋ। ਬਾਕੀ ਦੰਦ ਤੁਸੀਂ ਸਾਹਮਣੇ ਆ ਕੇ ਆਪ ਪੱਟ ਕੇ ਦੇਖ ਲੈਣੇ ਨੇਗੇ। ਮੂੰਹ ਮੱਥਾ ਦੋਸਤੋ ਤੁਸੀਂ ਦੁਬਾਰੇ ਚੈੱਕ ਕਰ ਲਿਓ। ਬਹੁਤ ਵੱਡੇ ਢਾਂਚੇ ਦੀ ਦੋਸਤੋ ਇਹਨੇ ਗਾਂ ਤਿਆਰ ਹੋਣਾ ਅੱਗੇ ਜਾ ਕੇ। ਤੇ ਦੋਸਤੋ ਅੱਜ ਜਿਹੜੀ ਤੁਹਾਨੂੰ ਇੱਕ ਤਾਜ਼ੀ ਸੂਈ ਮੱਝ ਹੋਰ ਦਿਖਾਉਣੀ ਹੈਗੀ, ਆਜੋ ਇਹਦੀ ਡਿਟੇਲ ਵੀ ਆਪਾਂ ਬਾਈ ਤੋਂ ਲੈ ਲੈਂਦੇ ਹੈਗੇ। ਬਾਈ ਜਿਹੜੀ 8 ਨੰਬਰ ਮੱਝ ਹੈਗੀ ਇਹਦੇ ਬਾਰੇ ਦੱਸਿਓ ਹੁਣ, ਇਹਦੀ ਕੀ ਡਿਟੇਲ ਹੈਗੀ?
ਇਹ ਸੂਈ ਹੋਈ ਝੋਟੀ ਆ ਬਈ ਪਲੂਣ।
ਠੀਕ ਹੈ, ਤੇ ਇਹਦੇ ਥੱਲੇ ਬਾਈ ਕਿੰਨਾ ਕੁ ਦੁੱਧ ਤਿਆਰ ਹੈ ਇਸ ਟਾਈਮ?
ਬਈ ਅੱਜ ਤੀਜਾ ਦਿਨ ਸੂਈ ਨੂੰ ਆ, ਖਾਲੀ ਕਰਤੀ ਬੋਲੇ ਚ। ਇਸ ਟਾਈਮ 8 ਲੀਟਰ ਬੋਲੀ ਹਾਜ਼ਰ ਹੋਊਗੀ, ਦੁੱਧ ਪਾ ਦੂ 10-11 ਕਿਲੋ।
ਠੀਕ ਹੈ, ਤੇ ਬੱਚਾ ਨਾਲ ਇਹਦੇ ਬਾਈ ਕੀ ਹੈਗਾ?
ਕੱਟਾ ਬਈ।
ਠੀਕ ਹੈ, ਇਹਦਾ ਰੇਟ ਬਾਈ ਕੀ ਰੱਖਾਂਗੇ ਆਪਾਂ?
ਬਈ 1,10,000 ਦੀ ਮੱਝ ਦੇ ਦਾਂਗੇ।
ਠੀਕ ਹੈ ਦੋਸਤੋ, ਇਹ ਤਾਜ਼ੀ ਸੂਈ ਮੱਝ ਹੈ, ਪਹਿਲਾ ਸੂਆ ਸੂਈ 8 ਕਿਲੋ ਬੋਲੀ ਇਸ ਟਾਈਮ ਇਹਦੇ ਥੱਲੇ ਤਿਆਰ ਹੈ, ਬੱਚਾ ਨਾਲ ਕੱਟਾ ਹੈਗਾ ਤੇ ਰੇਟ ਇਹਦਾ 1,10,000 ਰਹੂਗਾ। ਬਾਕੀ ਮਾਨਤਾਨ ਦੋਸਤੋ ਇਹਦੇ ਵਿੱਚੋਂ ਵੀ ਹੋ ਜਾਣਾ। ਇਹ ਰੇਟ ਦੋਸਤੋ ਫਿਕਸ ਨਹੀਂ ਹੁੰਦੇ ਹੈਗੇ, ਤੁਸੀਂ ਸਾਹਮਣੇ ਆ ਕੇ ਬਾਈ ਨਾਲ ਗੱਲਬਾਤ ਕਰਨੀ ਹੈ ਤਾਂ ਰੇਟ ਦੇ ਵਿੱਚ ਜ਼ਰੂਰ ਕੁਛ ਨਾ ਕੁਛ ਫਰਕ ਪੈ ਜਾਂਦਾ ਹੁੰਦਾ ਹੈਗਾ। ਤੇ ਅੱਜ ਦੀ ਵੀਡੀਓ ਜਿਹੜੀ ਦੋਸਤੋ ਤੁਹਾਨੂੰ 9 ਨੰਬਰ ਮੱਝ ਦਿਖਾਉਣੀ ਹੈਗੀ, ਆਜੋ ਬਾਈ ਤੋਂ ਇਹਦੀ ਜਾਣਕਾਰੀ ਵੀ ਆਪਾਂ ਲੈ ਲੈਂਦੇ ਹੈਗੇ। ਬਾਈ ਅੱਜ ਦੀ ਵੀਡੀਓ ਜਿਹੜੀ 9 ਨੰਬਰ ਮੱਝ ਦਿਖਾਉਣੀ ਆਪਾਂ, ਇਹਦੇ ਬਾਰੇ ਸਾਨੂੰ ਦੱਸਿਓ ਹੁਣ, ਇਹ ਕਿੰਨਵੇਂ ਸੂਏ ਵਾਸਤੇ ਗੱਭਣ ਹੈਗੀ?
ਇਹ ਬਈ ਤੀਜੇ ਸੂਏ ਵਾਸਤੇ ਗੱਭਣ ਗਈ, ਸੂਣ ਵਾਲੀ ਆ, 10-15 ਦਿਨਾਂ ਦੀ ਕੱਚੀ ਹੈਗੀ ਹਜੇ ਇਹ।
ਠੀਕ ਹੈ, ਠੀਕ ਹੈ, ਇਹ ਦੋਸਤੋ 10 ਦਿਨ ਦੀ ਕੱਚੀ ਹੈਗੀ। ਜਗ੍ਹਾ ਦੋਸਤੋ ਥੋੜੀ ਜਿਹੀ ਘੱਟ ਹੋਣ ਕਰਕੇ ਤੁਹਾਨੂੰ ਤੋੜ ਕੇ ਨਹੀਂ ਆਪਾਂ ਦਿਖਾਉਂਦੇ, ਤੁਸੀਂ ਸਾਹਮਣੇ ਆ ਕੇ ਦੇਖ ਲਿਓ। ਤੁਹਾਨੂੰ ਇੱਕ ਜਗ੍ਹਾ ਤੇ ਖੜੀ ਮੈਂ ਜ਼ਰੂਰ ਦਿਖਾ ਦਿੰਦਾ। ਇਹਦਾ ਬਈ ਕੀ ਦੁੱਧ ਦਾ ਰਿਕਾਰਡ ਰਿਹਾ ਹੈਗਾ?
ਬਈ ਮਾਲਕਾਂ ਨੇ ਦੱਸਿਆ 11 ਕਿਲੋ ਦੁੱਧ ਪਾਇਆ ਹੋਇਆ ਸੀ।
ਠੀਕ ਹੈ, ਤੇ ਹੁਣ ਬਈ ਇਹ ਕਿੰਨੇ ਕੁ ਦਿਨਾਂ ਦੀ ਕੱਚੀ ਹੈਗੀ?
10 ਦਿਨਾਂ ਦੀ ਕੱਚੀ ਆ ਬਈ।
ਠੀਕ ਹੈ, ਤੇ ਇਹਦਾ ਰੇਟ ਬਈ ਆਪਾਂ ਕੀ ਰੱਖਾਂਗੇ?
80,000 ਦੀ ਮੱਝ ਦੇ ਦਾਂਗੇ ਬਈ।
ਠੀਕ ਹੈ, ਥੋੜੀ ਦੋਸਤੋ ਘੱਟ ਸੰਭਾਲ ਵਾਲੇ ਵੀਰ ਕੋਲੋਂ ਆਈ ਹੋਈ ਹੈ, ਪਰ ਜੇ ਤੁਸੀਂ ਚੰਗੀ ਸੰਭਾਲ ਕਰੋਗੇ ਤਾਂ ਤੁਹਾਨੂੰ ਦੁੱਧ ਦੋਸਤੋ ਇਹਨੇ ਚੰਗਾ ਪਿਆਉਣਾ ਹੈਗਾ। ਤੇ ਜਿਹੜੀ ਦੋਸਤੋ ਤੁਹਾਨੂੰ ਅੱਜ ਤੀਜੀ ਗਾਂ ਦਿਖਾਉਣੀ ਹੈ ਵੀਡੀਓ ਚ, ਅੱਜ ਬਾਈ ਤੋਂ ਇਹਦੀ ਡਿਟੇਲ ਵੀ ਆਪਾਂ ਲੈ ਲੈਂਦੇ ਹੈਗੇ। ਬਈ ਇਹ ਗਾਂ ਬਾਰੇ ਦੱਸਿਓ ਹੁਣ, ਇਹ ਕਿੰਨੇ ਚਿਰ ਦੀ ਗੱਭਣ ਹੈਗੀ?
ਇਹ ਬਈ 20 ਦਿਨਾਂ ਦੀ ਕੱਚੀ ਆ ਮੱਝ।
20 ਦਿਨ ਦੀ ਕੱਚੀ ਹੈਗੀ।
ਹਾਂਜੀ।
ਠੀਕ ਹੈ, ਤੇ ਇਹਦਾ ਬਈ ਕੀ ਰਿਕਾਰਡ ਰਹੇਗਾ ਪਿਛਲੇ ਸੂਏ ਦਾ?
ਬਈ ਪਿਛਲੇ ਸੂਏ 32-33 ਲੀਟਰ ਦੁੱਧ ਪਾਇਆ ਹੋਇਆ ਬੱਚੀ ਨੇ।
ਠੀਕ ਹੈ, ਤੇ ਐਤਕੀ ਬਈ ਇਹ ਤੋਂ ਕਿੰਨੀ ਕੁ ਦੀ ਉਮੀਦ ਰੱਖਦੇ ਆਪਾਂ?
ਬਈ ਪਾ ਦੂਗੀ ਇਸ ਟਾਈਮ 35 ਲੀਟਰ।
ਠੀਕ ਹੈ, ਤੇ ਇਹਦਾ ਰੇਟ ਬਈ ਕੀ ਰਹੂਗਾ?
80,000 ਦੀ ਬੜੀ ਦੇ ਦਾਂਗੇ ਬਈ।
ਠੀਕ ਹੈ, ਇਹ ਬਈ ਹੁਣ ਕਿੰਨਵੇਂ ਸੂਏ ਸੂਣਾ ਇਹਨੇ?
ਦੂਸਰੀ।
ਰੇਟ ਦੋਸਤੋ 80,000 ਹੈ। ਤੁਸੀਂ ਕੱਦ ਕਾਠ ਦੋਸਤੋ ਇਹਦਾ ਵੀ ਵੀਡੀਓ 'ਚ ਚੈੱਕ ਕਰਿਓ, ਕੱਦ ਕਾਠ ਦੋਸਤੋ ਦਾ ਬਹੁਤ ਵੱਡਾ ਗਾਂ ਦਾ। ਹਜੇ ਲਗਭਗ 20 ਦਿਨ ਦੀ ਕੱਚੀ ਹੈਗੀ ਤੇ 35 ਕਿਲੋ ਦੁੱਧ ਬਾਈ ਕਹਿੰਦਾ ਇਸ ਸੂਏ ਇਹਨੇ ਪਾਉਣਾ ਦੋਸਤੋ, ਕਿਉਂਕਿ ਪਿਛਲੇ ਸੂਏ ਦਾ ਵੀ ਰਿਕਾਰਡ ਗਾਂ ਦਾ ਚੰਗਾ ਰਿਹਾ ਹੈਗਾ। ਬਾਕੀ ਫੇਸ ਕੁਆਲਿਟੀ ਦੋਸਤੋ ਤੁਸੀਂ ਵੀਡੀਓ 'ਚ ਕਲੀਅਰ ਦੇਖ ਲਓ। ਹਜੇ ਦੋਸਤੋ ਕੱਚੀ ਹੈਗੀ, ਤੁਸੀਂ ਉਸ ਹਿਸਾਬ ਤੇ ਜੱਜਮੈਂਟ ਲਾਉਣੀ ਹੈ ਹਵਾਨੇ ਦੀ। ਬਾਕੀ ਤੁਸੀਂ ਆਪਦੀ ਸਮਝ ਨਾਲ ਪਸ਼ੂ ਖਰੀਦਣਾ ਹੈਗਾ ਦੋਸਤੋ, ਜੋ ਵੀ ਜਾਣਕਾਰੀ ਵੀਡੀਓ 'ਚ ਦੱਸੀ ਹੁੰਦੀ ਹੈ ਮਾਲਕ ਦੁਆਰਾ ਹੀ ਦੱਸੀ ਜਾਂਦੀ ਹੈਗੀ। ਤੇ ਅੱਜ ਦੀ ਵੀਡੀਓ 'ਚ ਜਿਹੜੀ ਬਈ ਆਪਾਂ ਲਾਸਟ ਤੇ ਇੱਕ ਮੱਝ ਦਿਖਾਉਣੀ ਹੈਗੀ, ਇਹਦੇ ਬਾਰੇ ਸਾਨੂੰ ਦੱਸਿਓ ਇਹਦੀ ਕੀ ਡਿਟੇਲ ਹੈਗੀ।
ਇਹ ਸੂਣ ਵਾਲੀ ਆ ਬਈ,
ਠੀਕ ਹੈ, ਇਹਦਾ ਕਿੰਨਾ ਟਾਈਮ ਰਹਿ ਗਿਆ ਬਈ ਸੂਣ ਦਾ?
ਚੌਥੇ ਸੂਏ ਸੂਗੀ, ਬਸ ਤਿਆਰ ਹੈਗੀ, ਇੱਕ ਦੋ ਦਿਨ ਲਊਗੀ ਬਈ। ਹਾਂ, ਇਹ 17-18 ਲੀਟਰ ਦੁੱਧ ਦੀ ਉੱਡ ਤੇ ਆਈ ਹੋਈ ਹੈ ਬਈ।
ਠੀਕ ਹੈ, ਤੇ ਇਹਦਾ ਵੀ ਦੁੱਧ ਦਾ ਕੀ ਰਿਕਾਰਡ ਰਿਹਾ ਤੇ ਐਤਕੀ ਕਿੰਨਾ ਕੁ ਵਾਧੂ ਹੈ? ਠੀਕ ਹੈ, ਮਤਲਬ ਕਿ ਐਤਕੀ ਵੀ 17 ਕਿਲੋ ਦੀ ਆਪਣੀ ਗਾਰੰਟੀ ਹੈਗੀ।
ਹਾਂਜੀ ਹਾਂਜੀ ਬਈ।
ਠੀਕ ਹੈ, ਤੇ ਇਹਦਾ ਰੇਟ ਬਈ ਆਪਾਂ ਕੀ ਰੱਖਾਂਗੇ?
ਬਾਈ ਇਹ 1.25 ਦੀ ਇਹ ਮੱਝ ਦੇ ਦਾਂਗੇ ਜਮੀ ਲੈਣ ਦੇਣਾ।
1.25 ਦੀ। ਠੀਕ ਹੈ।
ਹਾਂ।
ਦੋਸਤੋ, ਤੁਸੀਂ ਸਿੰਗ ਇਹਦਾ ਦੇਖ ਲਿਓ। ਸਿੰਗ ਦੋਸਤੋ ਥੋੜਾ ਜਿਹਾ ਜ਼ਰੂਰ ਸ਼ੇਪ ਹੋਰੀ ਜੀ ਹੈ, ਪਰ ਢਾਂਚਾ ਦੋਸਤੋ ਮੱਝ ਦਾ ਬਹੁਤ ਵੱਡਾ। ਇਹ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆਂਗੇ। ਸੂਣ ਦੀ ਦੋਸਤੋ ਤਿਆਰੀ 'ਚ ਹੀ ਹੈਗੀ, ਥੋੜੀ ਜਿਹੀ ਭਲਾਂ ਜ਼ਰੂਰ ਚੱਕੀਆਂ ਹੋਈਆਂ ਨੇ ਮੱਝ ਨੇ, ਪਰ ਢਾਂਚਾ ਦੋਸਤੋ ਮੱਝ ਦਾ ਬਹੁਤ ਵੱਡਾ। ਚੌਥੇ ਸੂਏ ਸੂਣਾ ਦੋਸਤੋ ਇਹਨੇ, ਸੂਣ ਦੀ ਫੁੱਲ ਤਿਆਰੀ ਹੈਗੀ। ਬਾਕੀ ਪਿੱਠ ਪੁੜੇ ਦੀ ਬਣਤਰ ਤੁਸੀਂ ਦੇਖਿਓ ਜੇ। ਸਿੰਗ ਦੋਸਤੋ ਜਿੱਦਾਂ ਦਾ ਹੈਗਾ ਮੈਂ ਤੁਹਾਨੂੰ ਵੀਡੀਓ 'ਚ ਕਲੀਅਰ ਦਿਖਾਤਾ ਹੈਗਾ। ਬਾਕੀ ਤੁਰਦੀ ਨੂੰ ਤੁਸੀਂ ਚੈੱਕ ਕਰਿਓ। ਹਵਾਨਾ ਨੀਚੋਂ ਚੰਗਾ ਦੋਸਤੋ, ਉਮੀਦ ਹੈ ਵੀ ਕਰਮ ਵਾਲੀ ਨੇ ਐਤਕੀ ਵੀ ਚੰਗਾ ਦੁੱਧ ਪਿਆਉਣਾ ਹੈਗਾ ਜਿਹੜਾ ਵੀ ਵੀਰ ਪੈਸੇ ਲਾਊਗਾ ਇਹ ਤੇ। ਤੇ ਇਹ ਮੀਣੀ ਮੱਝ ਦੋਸਤੋ, ਇਹ ਦੁੱਧ ਵਾਲਾ ਪੀਸ ਹੈਗਾ, ਇਹ ਤੁਹਾਨੂੰ ਦੁਬਾਰੇ ਦਿਖਾ ਦਿੰਦੇ ਆਂਗੇ। ਬਾਈ ਕਰਿਓ ਸਾਈਡ ਤੇ ਇਹਨੂੰ। ਹਵਾਨਾ ਦੋਸਤੋ ਤੁਸੀਂ ਚੈੱਕ ਕਰਿਓ ਮੱਝ ਦਾ, ਬਹੁਤ ਵੱਡੇ ਹਵਾਨੇ ਦੀ ਦੋਸਤੋ ਮੱਝ ਹੈਗੀ। ਬਾਕੀ ਨਾੜਾਂ ਦੋਸਤੋ ਤੁਹਾਨੂੰ ਹਵਾਨੇ ਤੇ ਮੈਂ ਦੁਬਾਰਾ ਚੈੱਕ ਕਰਾ ਦਿੰਦਾ, ਤੇ ਤੁਸੀਂ ਨੋਟ ਕਰਿਓ ਦੋਸਤੋ। ਇਹ ਦੁੱਧ ਵਾਲਾ ਪੀਸ ਹੈ ਦੋਸਤੋ, ਕੋਈ ਵੀਰ ਮੀਣੀ ਦਾ ਸ਼ੌਕੀਨ ਹੋਵੇ ਤਾਂ ਜ਼ਰੂਰ ਇਹ ਤੇ ਵਿਚਾਰ ਕਰਿਓ। ਬਹੁਤ ਸੋਹਣੀ ਚੀਜ਼ ਹੈ ਦੋਸਤੋ, ਕੋਈ ਟਾਮੀ ਮੱਝ ਨਿਕਲ ਕੇ ਆਉਂਦੀ ਹੈਗੀ। ਬਾਕੀ ਰੇਟ ਵੀ ਦੋਸਤੋ ਬਾਈ ਨੇ ਤਾਂ ਜਾਇਜ਼ ਹੀ ਕਰਿਆ ਹੈਗਾ। ਸੋ ਅੱਜ ਦੀ ਵੀਡੀਓ ਵਿੱਚ ਦੋਸਤੋ ਤੁਹਾਨੂੰ ਲਗਭਗ ਮੈਂ 15 ਤੋਂ 16 ਨਗ ਦਿਖਾ ਚੁੱਕਿਆ, ਤੇ ਜਿਹੜੇ ਵੀ ਵੀਰ ਨੂੰ ਕੋਈ ਵੀ ਨਗ ਪਸੰਦ ਆਉਂਦਾ ਤੁਸੀਂ ਬਾਈ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਹੋਗੇ। ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾ ਦੇਣਾ ਹੈਗਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।